ਮਹਾਰਾਜ ਦਾ ਇੱਕ ਬਚਨ ਹੈ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ। ਕਿਉਂਕਿ ਇਹ ਬੜੇ ਸਰਲ ਸ਼ਬਦ ਜੇ, ਅਰਥ ਤੁਹਾਨੂੰ ਇੰਨੇ ਲੋੜ ਨਹੀਂ, ਇਹ ਸਮਝ ਪਈ ਜਾਣੀ। ਜਿਹਦੇ ਤੇ ਅੱਤ ਦੀ ਮੁਸੀਬਤ ਪੈ ਜਾਏ, ਅੱਖਰੀ ਅਰਥ ਨਹੀਂ ਮੈਂ ਕਰਾਂਗਾ। ਢੋਈ ਦਾ ਅਰਥ ਹੈ ਕੋਈ ਬੰਦਾ ਉਹਨੂੰ ਆਪਣੇ ਘਰ ਵਿੱਚ ਰੱਖਣ ਨੂੰ ਤਿਆਰ ਨਾ ਹੋਵੇ। ਜੇ ਫੋਨ ਕਰੋ ਜੀ ਮੇਰੇ ਤੇ ਆ ਮੁਸੀਬਤ, ਅੱਛਾ ਅੱਛਾ ਸੌਰੀ ਮੈਂ ਫਲਾਣੀ ਥਾਂ ਚੱਲਿਆ ਵਾਂ, ਅੰਦਰੋਂ ਬੇਈਮਾਨ ਹੁੰਦਾ, ਭਾਵੇਂ ਘਰ ਰਹਿਣਾ ਹੋਵੇ ਉਹਨੂੰ ਘਰ ਨਹੀਂ ਬੁਲਾਉਣਾ ਚਾਹੁੰਦਾ, ਕੋਈ ਵੀ ਨਾ ਰੱਖੇ। ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ। ਇਹਦਾ ਅਰਥ ਹੈ ਜਦੋਂ ਦੁਸ਼ਮਣ ਹਮਲਾ ਕਰੇ ਸਾਕ ਪੇ ਭੱਜ ਖਲੇ, ਖੂਨ ਦੇ ਰਿਸ਼ਤੇ ਵੀ ਛੱਡ ਗਏ ਜੀ। ਸਭੋ ਭੱਜੈ ਆਸਰਾ ਚੂਕੈ ਸਭ ਸਰਾਓ, ਕੋਈ ਸਹਾਰਾ ਨਾ ਰਹੇ। ਮੇਰਾ ਗੁਰੂ ਅਰਜਨ ਦੇਵ ਕਹਿੰਦਾ ਘਬਰਾਈ ਨਾ, ਗੁਰੂ ਤੇਗ ਬਹਾਦਰ ਕਹਿੰਦਾ ਘਬਰਾ ਨਾ, ਕੀ ਕਰ? ਮਹਾਰਾਜ ਕਹਿੰਦੇ ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚਿੱਤ ਆਵੈ ਓਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਇਹ ਬੰਦੇ ਤੈਨੂੰ ਰੱਖਦੇ, ਤੂੰ ਨਾਮ ਕੋਲ ਚਲਾ ਜਾ, ਨਾਮ ਤੈਨੂੰ ਤੱਤੀ ਹਵਾ ਨਹੀਂ ਲੱਗਣ ਦੇਗਾ। ਕਈ ਵਾਰੀ ਦੁਸ਼ਮਣ ਨਹੀਂ ਕੋਈ ਮਾਰ ਕਰਦਾ, ਪਰ ਸੱਚ ਇਹ ਵੇ ਗਰੀਬੀ ਆ ਜਾਂਦੀ ਹੈ, ਬਿਜ਼ਨਸ ਨਹੀਂ ਚੱਲਦੇ, ਰੋਟੀ ਖਾਣ ਨੂੰ ਨਹੀਂ। ਮਹਾਰਾਜ ਕਹਿੰਦੇ ਜੇ ਕੋ ਹੋਵੇ ਦੁਬਲਾ, ਦੁਬਲਾ ਦਰ ਤੇ ਕਮਜ਼ੋਰ ਹੋ ਜਾਏ, ਨੰਗ ਭੁੱਖ ਕੀ ਪੀਰ, ਪਾਣ ਨੂੰ ਕੱਪੜਾ ਕੋਈ ਨਹੀਂ, ਖਾਣ ਨੂੰ ਰੋਟੀ ਕੋਈ ਨਹੀਂ, ਨੰਗ ਭੁੱਖ ਕੀ ਪੀਰ ਦਮੜਾ ਪੱਲੇ ਕੁਛ ਇੱਕ ਇੱਕ ਸੈਂਟ ਵੀ ਕੋਈ ਨਹੀਂ ਜੀ। ਦਮੜਾ ਤੇ ਵੈਸੇ ਰੁਪਈਆ ਅਸੀਂ ਕਹਿੰਦੇ ਹਾਂ, ਦਮੜਾ ਪੱਲੇ ਨਾ ਪਵੇ ਨਾ ਕੋ ਦੇਵੇ ਧੀਰ। ਇੱਕ ਗਰੀਬੀ, ਦੂਜਾ ਕੋਈ ਵੀ ਨਹੀਂ ਕਹਿੰਦਾ ਕੋਈ ਗੱਲ ਨਹੀਂ ਦਿਨ। ਗੁਰਮੁਖੋ ਮੋਰਲ ਸਪੋਰਟ ਕਿਸੇ ਨੂੰ ਮਿਲ ਜਾਏ ਨਾ, ਡਿੱਗਾ ਹੋਇਆ ਬੰਦਾ ਉੱਠ ਕੇ ਖੜਾ ਹੋ ਜਾਂਦਾ। ਗੁਰੂ ਸਾਹਿਬ ਇਸੇ ਨਹੀਂ ਸਨ ਉਹਨਾਂ ਬੜੀ, ਤੁਸੀਂ ਦੇਖੋ ਮੋਰਲ ਸਪੋਰਟ ਦੀ ਗੱਲ ਛੱਡੋ, ਫਿਜ਼ੀਕਲ ਸਪੋਰਟ ਕਿੰਨੀ। ਬ੍ਰਾਹਮਣ ਆ ਕੇ ਕਹਿੰਦੇ ਨੇ ਰੋ ਕੇ ਸਾਡਾ ਧਰਮ ਖਤਰੇ 'ਚ ਹੈ। ਗੁਰੂ ਤੇਗ ਬਹਾਦਰ ਕਹਿੰਦਾ ਤੁਹਾਡੇ ਧਰਮ ਨੂੰ ਬਚਾਉਣ ਲਈ ਮੈਂ ਆਪਣੇ ਤਨ ਦਾ ਠੀਕਰਾ ਬਾਦਸ਼ਾਹ ਦੇ ਸਿਰ ਤੇ ਭੰਨ ਦਿਆਂਗਾ। ਇਦੋਂ ਵੱਡਾ ਕੋਈ ਹਮਦਰਦ ਹੈ ਦੁਨੀਆ 'ਚ? ਸਿਰ ਧੜ ਦੀ ਬਾਜੀ ਲਾ ਦਿੱਤੀ। ਨੌ ਸਾਲ ਦਾ ਪੁੱਤਰ ਗੁਰਮੁਖੋ, ਉਹਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ ਲੋਕਾਂ ਦੇ ਪਿਓ ਬਚਾਉਣ ਵਾਸਤੇ। ਮਹਾਰਾਜ ਕਹਿੰਦੇ ਨੇ ਕੋਈ ਧੀਰਜ ਵੀ ਨਾ ਦੇਵੇ। ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀਰ, ਦਮੜਾ ਪੱਲੇ ਨਾ ਪਵੇ ਨਾ ਕੋ ਦੇਵੇ ਧੀਰ, ਸਵਾਰਥ ਸਵਾਉ ਨਾ ਕੋ ਕਰੇ, ਕੋਈ ਸਾਡਾ ਕੰਮ ਹੀ ਨਾ ਕਰੇ। ਮਹਾਰਾਜ ਕਹਿੰਦੇ ਨੇ ਕੋਈ ਵੀ ਨਿਸਵਾਰਥ ਸੋ ਨਾ ਕੋ ਕਰੇ, ਨਹਿ ਕਿਛ ਹੋਵੇ ਕਾਜ, ਦੁਖ ਹਰਤਾ ਹਰ ਨਾਮ ਪਛਾਨੋ, ਚਿਤ ਆਵੇ ਓਸ ਪਾਰ ਬ੍ਰਹਮ ਤਾਂ ਨਿਹਚਲ ਹੋਵੇ ਰਾਜ। ਤੂੰ ਘਬਰਾਈ ਨਾ, ਜੇ ਨਾਮ ਚੇਤੇ ਆ ਗਿਆ ਤੈਨੂੰ ਗੁਰੂ ਨਿਹਚਲ ਰਾਜ ਬਖਸ਼ ਦੇਗਾ। ਤੀਸਰਾ ਬਚਨ, ਪੈਸੇ ਦੀ ਕਮੀ ਨਹੀਂ, ਰੋਟੀ ਦੀ ਕੋਈ ਕਮੀ ਨਹੀਂ, ਕੱਪੜੇ ਦੀ ਕੋਈ ਕਮੀ ਨਹੀਂ, ਮੁਸ਼ਕਲ ਇਹ ਬਣ ਗਈ ਪਰਿਵਾਰ ਵਿੱਚ ਆਪਸ ਵਿੱਚ ਬਣਦੀ ਕੋਈ ਨਹੀਂ।
ਚਿੰਤਾ ਹੈ। ਮਹਾਰਾਜ ਨੇ ਤੀਜਾ ਬਚਨ ਕਿਹਾ, ਜਾਂ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ, ਗ੍ਰਿਹਸਤ ਕੁਟੰਬ ਪਲੇਟਿਆ ਕਦੇ ਹਰਖ ਕਦੇ ਸੋਗ। ਇਹ ਮੈਂ ਕਹਿੰਦਾ ਇਸ ਭੁਲੇਖੇ ਨੂੰ ਕੱਢ ਦਈਏ ਵੀ ਐਦੋਂ ਬਾਅਦ ਅਸੀਂ ਸੁਖੀ ਹੋ ਜਾਣਾ ਜੀ, ਇਦੋਂ ਬਸ ਇਹ ਅਸੀਂ ਕਰਤੇ ਬਣ ਕੇ ਕਹਿੰਦੇ ਹਾਂ ਬਸ ਆਹ ਬੱਚਾ ਵਿਆਹ ਗਿਆ ਇਦੋਂ ਬਾਅਦ ਸੁਖੀ, ਬੱਚੇ ਪੜ੍ਹੇ ਗਏ ਪੜ੍ਹ ਗਏ ਜੀ, ਜੋਬ ਤੇ ਲੱਗ ਗਏ ਸੁਖੀ। ਚੇਤੇ ਰੱਖਿਓ, ਜਿੱਦਣ ਡੱਬੇ 'ਚ ਪੈਣਾ ਸੁਖੀ ਉਦਣ ਹੀ ਹੋਣਾ, ਉਦੋਂ ਪਹਿਲਾਂ ਸੁਖੀ ਨਹੀਂ ਹੋਣਾ। ਸੁਖੀ ਸਿਰਫ ਨਾਮ ਰੱਖਦਾ ਹੈ।